ਸਤਿ ਸ਼੍ਰੀ ਅਕਾਲ ਸਭ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel best GK Aura ਤੇ। ਅੱਜ ਦੀ ਕਲਾਸ ਵਿੱਚ ਅਸੀਂ ਗੱਲ ਕਰਾਂਗੇ ਸਿੱਖ ਧਰਮ ਦੇ ਤੀਜੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਬਾਰੇ। ਅਸੀਂ ਜਾਣਾਂਗੇ ਕਿ ਕਿਵੇਂ ਉਹ ਗੁਰੂ ਅੰਗਦ ਦੇਵ ਜੀ ਨੂੰ ਮਿਲੇ ਤੇ ਸੇਵਾ ਤੇ ਨਿਮਰਤਾ ਨਾਲ ਉਹਨਾਂ ਨੇ ਸਿੱਖ ਧਰਮ ਨੂੰ ਮਜ਼ਬੂਤ ਕੀਤਾ। ਸਾਰੇ ਟੌਪਿਕ ਨੂੰ ਅੱਜ ਦੀ ਕਲਾਸ ਦੇ ਵਿੱਚ ਪੂਰੀ ਡਿਟੇਲ ਦੇ ਨਾਲ ਆਪਾਂ ਕਵਰ ਕਰਾਂਗੇ। ਤੁਸੀਂ ਸਾਰਿਆਂ ਨੇ ਨੋਟਬੁੱਕ ਤੇ ਪੈਨ ਕੋਲ ਲੈ ਕੇ ਬੈਠਣਾ ਹੈ, ਆਪਣੇ ਵਧੀਆ ਨੋਟਸ ਬਣਾਉਣੇ ਨੇ। ਤੁਹਾਡਾ ਸਾਰਿਆਂ ਦਾ ਕੰਮ ਕੀ ਹੈ? ਵੀਡੀਓ ਤੋਂ ਪਹਿਲਾਂ ਸਾਰਿਆਂ ਨੇ ਦੇਖਣ ਤੋਂ ਪਹਿਲਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਰ ਦਿਓ। ਚਲੋ ਜੀ, ਟਾਈਮ ਵੇਸਟ ਨਾ ਕਰਦੇ ਹੋਏ ਕਲਾਸ ਨੂੰ ਕਰਦੇ ਹਾਂ ਸਟਾਰਟ। ਸ਼੍ਰੀ ਗੁਰੂ ਅਮਰਦਾਸ ਜੀ, ਸਿੱਖਾਂ ਦੇ ਤੀਜੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ, ਉਹਨਾਂ ਦਾ ਗੱਦੀ ਸਮਾਂ, ਗੁਰੂ ਬਣਨ ਦਾ ਸਮਾਂ 1552 ਤੋਂ ਲੈ ਕੇ 1574 ਤੱਕ ਦਾ ਰਿਹਾ। ਇਹਨੇ ਫੋਟੋ ਦੇ ਵਿੱਚ ਸ਼੍ਰੀ ਗੁਰੂ ਅਮਰਦਾਸ ਜੀ ਸਭ ਤੋਂ ਵੱਧ ਉਮਰ ਦੇ ਗੁਰੂ। ਸ਼੍ਰੀ ਗੁਰੂ ਅਮਰਦਾਸ ਜੀ ਬਾਰੇ ਸਟਾਰਟ ਕਰਦੇ ਹੁਣ। ਉਹਨਾਂ ਦਾ ਜਨਮ 5 ਮਈ 1479 ਬਾਸਰਕੇ ਪਿੰਡ ਅੰਮ੍ਰਿਤਸਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਪੇਪਰ ਦੇ ਵਿੱਚ ਸਾਲ ਵੀ ਪੁੱਛਿਆ ਜਾਂਦਾ ਤੇ ਕਿੱਥੇ ਹੋਇਆ ਇਹ ਵੀ ਪੁੱਛਿਆ ਜਾਂਦਾ, ਕੁਐਸਚਨ ਬਣਦਾ ਹੈ। ਤਾਂ ਯਾਦ ਰੱਖਣਾ, ਤੀਜੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਦਾ ਜਨਮ 5 ਮਈ 1479 ਬਾਸਰਕੇ ਪਿੰਡ ਅੰਮ੍ਰਿਤਸਰ ਦੇ ਵਿੱਚ ਹੋਇਆ। ਸਭ ਤੋਂ ਵਡੇਰੀ ਉਮਰ ਦੇ ਗੁਰੂ, ਤਾਂ ਗੁਰੂ ਜੀ ਦਾ ਜਨਮ 1479 ਦੇ ਵਿੱਚ ਹੋਇਆ। ਇਹਨੂੰ ਯਾਦ ਕਿਵੇਂ ਰੱਖਾਂਗੇ? ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ 1469 ਦੇ ਵਿੱਚ ਹੋਇਆ ਸੀ, ਤਾਂ 10 ਸਾਲ ਬਾਅਦ ਸਭ ਤੋਂ ਵੱਧ ਉਮਰ ਦੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਦਾ ਜਨਮ ਹੋਇਆ 1479 ਦੇ ਵਿੱਚ। ਕਿੱਥੇ ਹੋਇਆ ਉਹਨਾਂ ਦਾ ਜਨਮ? ਅੰਮ੍ਰਿਤਸਰ ਦੇ ਵਿੱਚ। ਇਹ ਵੀ ਯਾਦ ਰੱਖਣਾ ਇੰਪੋਰਟੈਂਟ ਹੈ। ਤਿੰਨ ਗੁਰੂ ਹੋਏ ਨੇ ਜਿਨ੍ਹਾਂ ਦਾ ਜਨਮ ਅੰਮ੍ਰਿਤਸਰ ਦੇ ਵਿੱਚ ਹੋਇਆ। ਤੀਜੇ ਗੁਰੂ, ਛੇਵੇਂ ਗੁਰੂ ਤੇ ਨੌਵੇਂ ਗੁਰੂ। ਤਿੰਨਾਂ ਗੁਰੂਆਂ ਦਾ ਜਨਮ ਕਿੱਥੇ ਹੋਇਆ? ਅੰਮ੍ਰਿਤਸਰ ਦੇ ਵਿੱਚ ਹੋਇਆ। 3, 6, 9, ਤਿੰਨੋਂ ਗੁਰੂ ਜੀ ਦਾ ਜਨਮ ਕਿੱਥੇ ਹੋਇਆ? ਅੰਮ੍ਰਿਤਸਰ ਵਿਖੇ ਹੋਇਆ। ਗੁਰਗੱਦੀ ਸਮਾਂ, ਗੁਰਗੱਦੀ ਕਦੋਂ ਮਿਲੀ ਸੀ? 1552 ਦੇ ਵਿੱਚ ਤੋਂ 1574 ਤੱਕ। ਜਦੋਂ ਗੱਦੀ ਮਿਲੀ ਸੀ ਉਸ ਟਾਈਮ ਤੇ ਉਮਰ ਕਿੰਨੀ ਸੀ ਗੁਰੂ ਦੀ? ਗੁਰੂ ਜੀ ਦੀ 73 ਸਾਲ ਦੀ ਉਮਰ ਸੀ। ਸਭ ਤੋਂ ਵੱਧ ਉਮਰ ਦੇ ਗੁਰੂ ਰਹੇ। ਗੁਰਗੱਦੀ ਤੋਂ ਪਹਿਲਾਂ ਸ਼੍ਰੀ ਗੁਰੂ ਅਮਰਦਾਸ ਜੀ ਭਗਵਾਨ ਵਿਸ਼ਨੂੰ ਦੇ ਭਗਤ ਹੋਇਆ ਕਰਦੇ ਸਨ। ਹਰ ਸਾਲ ਕੀ ਉਹ ਹਰਿਦੁਆਰ ਦੀ ਯਾਤਰਾ ਕਰਿਆ ਕਰਦੇ ਸਨ। ਤਾਂ ਇੱਕ ਦਿਨ ਕੀ ਹੋਇਆ, ਗੁਰੂ ਜੀ ਦਾ ਭਤੀਜੇ ਦੀ ਜਿਹੜੀ ਸ਼ਾਦੀ ਆ, ਵਿਆਹ, ਉਹ ਦੂਜੇ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ ਦੀ ਪੁੱਤਰੀ ਬੀਬੀ ਅਮਰੋ ਜੀ ਨਾਲ ਵਿਆਹ ਹੋਇਆ ਹੁੰਦਾ ਗੁਰੂ ਜੀ ਦੇ ਭਤੀਜੇ ਦਾ। ਤਾਂ ਗੁਰੂ ਜੀ ਇੱਕ ਦਿਨ ਬੀਬੀ ਅਮਰੋ ਜੀ ਦੇ ਘਰ ਗਏ। ਉੱਥੇ ਬੀਬੀ ਅਮਰੋ ਦੇ ਮੁਖ ਤੋਂ ਕੀ ਹੈ, ਗੁਰੂ ਅਮਰਦਾਸ ਜੀ ਉਹਨਾਂ ਦੇ ਮੁਖ ਤੋਂ, ਬੀਬੀ ਅਮਰੋ ਜੀ ਦੇ ਮੁਖ ਤੋਂ ਕੀ ਹੈ, ਬਾਣੀ ਸੁਣਦੇ ਆ। ਕਿਹੜੀ ਬਾਣੀ? ਜਪੁਜੀ ਸਾਹਿਬ ਦੀ ਬਾਣੀ। ਤਾਂ ਜਦੋਂ ਬਾਣੀ ਸੁਣਦੇ, ਉਹਨਾਂ ਦਾ ਮਨ ਕੀ ਹੈ, ਬਹੁਤ ਪ੍ਰਭਾਵਿਤ ਹੋ ਜਾਂਦਾ ਹੈ। ਪੁੱਛਦੇ ਵੀ ਕਿਸ ਦੀ ਬਾਣੀ ਹੈ ਵੀ ਮੇਰੀ ਆਤਮਾ ਨੂੰ ਹੀ ਛੂ ਗਈ। ਤਾਂ ਬੀਬੀ ਅਮਰੋ ਜੀ ਨੇ ਕਿਹਾ ਕਿ ਇਹ ਮੇਰੇ ਪਿਤਾ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਬਾਣੀ ਹੈ। ਤਾਂ ਇਹ ਸੁਣ ਕੇ ਗੁਰੂ ਅਮਰਦਾਸ ਜੀ ਉਹਦੀ ਕਿੱਥੇ ਚਲੇ ਜਾਂਦੇ ਆ? ਖਡੂਰ ਸਾਹਿਬ, ਜਿੱਥੇ ਗੁਰੂ ਅੰਗਦ ਦੇਵ ਜੀ ਰਹਿੰਦੇ ਹੁੰਦੇ ਆ। ਤਾਂ ਉੱਥੇ ਜਾ ਕੇ ਗੁਰੂ ਅਮਰਦਾਸ ਜੀ ਕੀ ਹੈ, ਗੁਰੂ ਅੰਗਦ ਦੇਵ ਜੀ ਦੀ ਸੇਵਾ ਕਰਦੇ ਆ। ਹਰ ਰੋਜ਼ ਸਵੇਰੇ ਉਹ ਕੀ ਹੈ, ਨਦੀ ਤੋਂ ਪਾਣੀ ਲੈ ਕੇ ਆਉਂਦੇ ਆ, ਲੰਗਰ ਦੀ ਸੇਵਾ ਕਰਦੇ ਆ ਤੇ ਸੰਗਤ ਦੀ ਖਿਦਮਤ ਕਰਦੇ ਰਹੇ। ਤਾਂ ਉਹਨਾਂ ਦੀ ਨਿਮਰਤਾ, ਸੇਵਾ ਤੇ ਭਗਤੀ ਨੂੰ ਦੇਖਦਿਆਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਅੱਗੇ ਤੀਜਾ ਗੁਰੂ ਜਾਣੀ ਕਿਹਨਾਂ ਨੂੰ ਗੱਦੀ ਦੇਣ ਦੀ ਘੋਸ਼ਣਾ ਕੀਤੀ? ਸ੍ਰੀ ਗੁਰੂ ਅਮਰਦਾਸ ਜੀ ਨੂੰ ਤੀਜਾ ਗੁਰੂ ਵਜੋਂ ਚੁਣਿਆ ਗਿਆ। ਨੈਕਸਟ ਦੇਖੋ, ਸ੍ਰੀ ਗੁਰੂ ਅਮਰਦਾਸ ਜੀ ਦੇ ਪਿਤਾ ਦਾ ਨਾਮ ਸੀ ਬਾਬਾ ਤੇਜਪਨ, ਮਾਤਾ ਸੁਲੱਖਣੀ ਜੀ। ਜਾਤ ਕਿਹੜੀ ਸੀ? ਕਾਸਟ ਸੀ ਭੱਲਾ ਖੱਤਰੀ। ਇਹ ਵੀ ਇੰਪੋਰਟੈਂਟ ਪੁਆਇੰਟ ਰਹਿ ਜਾਂਦਾ, ਕਈ ਵਾਰ ਪੇਪਰ ਦੇ ਵਿੱਚ ਕੁਐਸਚਨ ਬਣ ਜਾਂਦਾ, ਸ੍ਰੀ ਗੁਰੂ ਅਮਰਦਾਸ ਜੀ ਕਿਹੜੀ ਕਾਸਟ ਤੋਂ ਬਿਲੋਂਗ ਕਰਦੇ ਸਨ? ਤਾਂ ਭੱਲਾ ਖੱਤਰੀ। ਪਤਨੀ ਦਾ ਨਾਮ, ਪਤਨੀ ਮਾਤਾ ਮਨਸਾ ਦੇਵੀ ਜੀ। ਪੁੱਤਰ, ਦੋ ਪੁੱਤਰ ਸਨ ਗੁਰੂ ਜੀ ਦੇ ਤੇ ਦੋ ਪੁੱਤਰੀਆਂ। ਦੋ ਪੁੱਤਰ ਬਾਬਾ ਮੋਹਨ ਤੇ ਬਾਬਾ ਮੋਹਰੀ, ਪੁੱਤਰੀਆਂ ਬੀਬੀ ਭਾਨੀ ਤੇ ਬੀਬੀ ਦਾਨੀ ਜੀ। ਨੈਕਸਟ ਹੈਗਾ ਸਮਕਾਲੀ ਸ਼ਾਸਕ। ਤਾਂ ਸ੍ਰੀ ਗੁਰੂ ਅਮਰਦਾਸ ਜੀ ਦੇ ਟਾਈਮ ਤੇ ਕਿਹੜੇ-ਕਿਹੜੇ ਸ਼ਾਸਕ ਸਮਕਾਲੀ ਟਾਈਮ ਉਸ ਟਾਈਮ ਤੇ ਰਹੇ ਆ? ਅਕਬਰ, ਸ਼ੇਰ ਸ਼ਾਹ ਸੂਰੀ। ਅਕਬਰ ਜੋ ਗੁਰੂ ਜੀ ਨੂੰ ਗੋਇੰਦਵਾਲ ਸਾਹਿਬ ਮਿਲਣ ਵੀ ਆਉਂਦਾ, ਉਹ ਵੀ ਆਪਾਂ ਅੱਗੇ ਦੇਖਾਂਗੇ। ਸ਼ੇਰ ਸ਼ਾਹ ਸੂਰੀ ਤੇ ਹਮਾਯੂ, ਇਹ ਸਮਕਾਲੀ ਸ਼ਾਸਕ ਸਨ ਤੀਜੇ ਗੁਰੂ ਜੀ ਦੇ। ਗੋਇੰਦਵਾਲ ਸਾਹਿਬ ਦੀ ਨੀਂਹ ਹੈ ਜਿਹੜੀ, ਦੇਖੋ ਇੰਪੋਰਟੈਂਟ ਪੁਆਇੰਟ ਬਣਦਾ, ਗੋਇੰਦਵਾਲ ਸਾਹਿਬ ਦੀ ਨੀਂਹ ਕਿਹਨਾਂ ਨੇ ਰੱਖੀ ਸੀ? ਤਾਂ ਨੀਂਹ ਪੁੱਛਿਆ ਜਾਏ ਤਾਂ ਰੱਖੀ ਸੀ ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਨੇ 1546 ਦੇ ਵਿੱਚ। ਉਹਨਾਂ ਦੀ ਤੀਜੇ ਗੁਰੂ ਜੀ ਦੀ ਦੇਖ ਰੇਖ ਹੇਠਾਂ ਕੀ ਉਹਦਾ ਨਿਰਮਾਣ ਸ਼ੁਰੂ ਕਰਵਾਇਆ ਸੀ ਤੇ ਉਹਨੂੰ ਕੰਪਲੀਟ ਕਰਵਾਇਆ ਸੀ। ਉਹ ਕਿਹਦੀ ਦੇਖ ਰੇਖ ਹੇਠਾਂ ਹੋਇਆ ਸੀ? ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦੀ ਦੇਖ ਰੇਖ ਹੇਠਾਂ ਨਿਰਮਾਣ ਸ਼ੁਰੂ ਕਰਵਾਇਆ ਗਿਆ। ਦੋ ਅਲੱਗ ਪੁਆਇੰਟ ਨੇ। ਗੋਇੰਦਵਾਲ ਸਾਹਿਬ ਦੀ ਨੀਂਹ ਰੱਖੀ ਸੀ ਦੂਜੇ ਗੁਰੂ ਨੇ 1546 ਦੇ ਵਿੱਚ, ਉਹਦਾ ਨਿਰਮਾਣ ਸ਼ੁਰੂ ਕਰਵਾਇਆ ਤੇ ਕੰਪਲੀਟ ਹੋਇਆ ਕਿਹਦੀ ਦੇਖ ਰੇਖ ਹੇਠਾਂ? ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦੀ ਦੇਖ ਰੇਖ ਹੇਠਾਂ। ਗੋਇੰਦਵਾਲ ਸਾਹਿਬ ਵਿਖੇ 84 ਪੌੜੀਆਂ ਵਾਲੀ ਬਾਉਲੀ ਦਾ ਨਿਰਮਾਣ ਕਰਵਾਇਆ ਗਿਆ। ਗੁਰੂ ਜੀ ਨੇ ਪਹਿਲਾਂ ਪੰਗਤ ਫਿਰ ਸੰਗਤ ਦੀ ਸ਼ੁਰੂਆਤ ਕੀਤੀ। ਪਹਿਲਾਂ ਪੰਗਤ ਫਿਰ ਸੰਗਤ ਦਾ ਮਤਲਬ ਵੀ ਪਹਿਲਾਂ ਜੋ ਵੀ ਗੁਰੂ ਜੀ ਨੂੰ ਮਿਲਣ ਲਈ ਆਉਂਦਾ ਸੀ, ਪਹਿਲਾਂ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕੋ, ਫਿਰ ਉਹਨੇ ਕੀ ਹੈ, ਸੰਗਤ ਦੇ ਵਿੱਚ ਆਉਣਾ। ਪਹਿਲਾਂ ਪੰਗਤ ਫਿਰ ਸੰਗਤ। 1568 ਦੇ ਵਿੱਚ ਜਦੋਂ ਅਕਬਰ ਗੁਰੂ ਜੀ ਨੂੰ ਮਿਲਣ ਦੇ ਲਈ ਆਉਂਦਾ ਤਾਂ ਉਹ ਵੀ ਪਹਿਲਾਂ ਲੰਗਰ ਵਿੱਚ ਬੈਠਦਾ ਤੇ ਫਿਰ ਸੰਗਤ ਵਿੱਚ ਜਾਂਦਾ ਹੈ। ਕਦੋਂ ਮਿਲਣ ਆਇਆ ਗੁਰੂ ਜੀ ਨੂੰ ਅਕਬਰ? 1568 ਦੇ ਵਿੱਚ। ਅਕਬਰ ਨੇ ਗੁਰੂ ਜੀ ਨੂੰ ਕੁਝ ਜ਼ਮੀਨ ਦੇਣੀ ਚਾਹੀ, ਪਰ ਗੁਰੂ ਜੀ ਨੇ ਕੀ ਹੈ, ਇਸ ਜ਼ਮੀਨ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ। ਤਾਂ ਅਕਬਰ ਇਹ ਜ਼ਮੀਨ ਨੂੰ ਫਿਰ ਕੀ ਕਰਦਾ, ਬੀਬੀ ਭਾਨੀ ਜੀ ਦੇ ਨਾਮ ਦਰਜ ਕਰਵਾ ਦਿੰਦਾ। ਗੁਰੂ ਜੀ ਅਕਬਰ ਤੋਂ ਜ਼ਮੀਨ ਕੀ ਹੈ ਲੈਣਾ ਨਹੀਂ ਚਾਹੁੰਦੇ ਹੁੰਦੇ, ਪਰ ਅਕਬਰ ਕੀ ਹੈ, ਇਸ ਜ਼ਮੀਨ ਨੂੰ, 10 ਪਿੰਡਾਂ ਦੀ ਜ਼ਮੀਨ ਹੁੰਦੀ ਹੈ ਇਹ, ਸੌਰੀ, ਟੋਟਲ 12 ਪਿੰਡਾਂ ਦੀ ਇਸ ਜ਼ਮੀਨ ਨੂੰ ਕੀ ਅਕਬਰ ਗੁਰੂ ਜੀ ਦੀ ਪੁੱਤਰੀ ਬੀਬੀ ਭਾਨੀ ਜੀ ਦੇ ਨਾਮ ਦਰਜ ਕਰਵਾ ਦਿੰਦਾ ਹੈ। ਅੱਗੇ ਗੁਰੂ ਜੀ ਦੇ ਕੰਮ। ਗੁਰੂ ਜੀ ਨੇ ਸਿੱਖ ਧਰਮ ਦਾ ਪ੍ਰਚਾਰ ਕਰਨ ਲਈ ਮੰਜੀ ਪ੍ਰਣਾਲੀ ਦੀ ਸਥਾਪਨਾ ਕੀਤੀ। ਕੁਐਸਚਨ ਬਣੇ ਵੀ ਮੰਜੀ ਪ੍ਰਣਾਲੀ ਦੀ ਸਥਾਪਨਾ ਕਿਉਂ ਕੀਤੀ? ਤਾਂ ਸਿੱਖ ਧਰਮ ਦਾ ਪ੍ਰਚਾਰ ਕਰਨ ਦੇ ਲਈ। ਕਿਹਨਾਂ ਨੇ ਕੀਤੀ? ਤੀਜੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਨੇ। ਟੋਟਲ ਕਿੰਨੀਆਂ ਮੰਜੀਆਂ ਸੀ? ਸਿੱਖ ਧਰਮ ਨੂੰ 22 ਮੰਜੀਆਂ ਦੇ ਵਿੱਚ ਵੰਡਿਆ ਗਿਆ। ਟੋਟਲ ਕਿੰਨੀਆਂ ਮੰਜੀਆਂ ਸੀ? 22। ਮੰਜੀ ਸ਼ਬਦ ਦਾ ਅਰਥ ਕੀ ਹੈ? ਚਾਰਪਾਈ। ਹਰੇਕ ਮੰਜੀ ਦੇ ਪ੍ਰਮੁੱਖ ਨੂੰ ਕੀ ਕਹਿੰਦੇ ਸੀਗੇ? ਮੰਜੀਦਾਰ ਕਿਹਾ ਜਾਂਦਾ ਸੀ। ਇਹ ਸਾਰੀ ਇੰਪੋਰਟੈਂਟ ਸਲਾਈਡ ਹੈ, ਸਾਰੀ ਧਿਆਨ 'ਚ ਰੱਖਣੀ, ਬਹੁਤ ਵਾਰ ਇੱਥੋਂ ਕੁਐਸਚਨ ਦੇਖਣ ਨੂੰ ਮਿਲਦਾ ਹੈ। ਮੰਜੀ ਦੀ ਛੋਟੀ ਇਕਾਈ ਨੂੰ ਕੀ ਬੋਲਿਆ ਜਾਂਦਾ ਹੈ? ਪੀੜ੍ਹੀ। ਸਮਾਜਿਕ ਸੁਧਾਰ ਲਈ ਕੰਮ। ਪੇਪਰ ਦੇ ਵਿੱਚ ਕੁਐਸਚਨ ਦੇਖਣ ਨੂੰ ਮਿਲ ਸਕਦਾ ਵੀ ਕਿਹੜੇ ਗੁਰੂ ਜੀ ਨੇ ਸਮਾਜਿਕ ਸੁਧਾਰ ਲਈ ਸਭ ਤੋਂ ਜ਼ਿਆਦਾ ਕੰਮ ਕੀਤੇ ਜਾਂ ਸਮਾਜਿਕ ਸੁਧਾਰ ਲਈ ਕੰਮ ਕੀਤੇ, ਤਾਂ ਉੱਤਰ ਬਣੇਗਾ ਤੀਜੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਨੇ। ਉਹਨਾਂ ਨੇ ਸਤੀ ਪ੍ਰਥਾ, ਪਰਦਾ ਪ੍ਰਥਾ, ਬੁਰਕਾ ਪ੍ਰਥਾ ਦੀ ਕੀ ਨਿਖੇਧੀ ਕੀਤੀ, ਉਹਨਾਂ ਨੂੰ ਖਤਮ ਕੀਤਾ। ਸਤੀ ਪ੍ਰਥਾ, ਪਰਦਾ ਪ੍ਰਥਾ ਤੇ ਬੁਰਕਾ ਪ੍ਰਥਾ ਨੂੰ ਖਤਮ ਕੀਤਾ। ਵਿਧਵਾ ਵਿਆਹ ਦੀ ਮਨਜ਼ੂਰੀ ਦਿੱਤੀ, ਅੰਤਰਜਾਤੀ ਵਿਆਹ ਦਾ ਪ੍ਰਚਾਰ ਕੀਤਾ। ਸਭ ਤੋਂ ਪਹਿਲਾਂ ਉਹਨਾਂ ਨੇ ਆਪਣੀ ਪੁੱਤਰੀ ਬੀਬੀ ਭਾਨੀ ਜੀ ਦਾ ਵਿਆਹ ਗੁਰੂ ਰਾਮਦਾਸ ਜੀ, ਉਹ ਕਿ ਸੋਢੀ ਖੱਤਰੀ ਕਾਸਟ ਤੋਂ ਬਿਲੋਂਗ ਕਰਦੇ ਸੀ, ਉਹਨਾਂ ਨਾਲ ਵਿਆਹ ਕੀਤਾ। ਤਾਂ ਅੰਤਰਜਾਤੀ ਵਿਆਹ ਦਾ ਕੀ ਉਹਨਾਂ ਨੇ ਪ੍ਰਚਾਰ ਕੀਤਾ ਸੀ। ਗੁਰੂ ਜੀ ਨੇ ਜਾਤ ਪਾਤ, ਛੂਤ ਛਾਤ ਦੀ ਨਿਖੇਧੀ ਕੀਤੀ, ਉਹਨੂੰ ਖਤਮ ਕੀਤਾ। ਗੁਰੂ ਜੀ ਨੇ ਆਨੰਦ ਕਾਰਜ ਦੀ ਰਸਮ ਸ਼ੁਰੂ ਕੀਤੀ। ਦੋ ਕੁਐਸਚਨ ਬਣਦੇ ਨੇ ਇੱਥੋਂ ਵੀ। ਆਨੰਦ ਕਾਰਜ ਦੀ ਰਸਮ ਕਿਹਨਾਂ ਨੇ ਸ਼ੁਰੂ ਕੀਤੀ ਸੀ? ਤਾਂ ਤੀਜੇ ਗੁਰੂ ਜੀ ਨੇ। ਜੇ ਪੇਪਰ 'ਚ ਕੁਐਸਚਨ ਦੇਖਣ ਨੂੰ ਮਿਲੇ ਵੀ ਜਿਹੜੇ ਆਪਾਂ ਆਨੰਦ ਕਾਰਜ ਸਮੇਂ ਚਾਰ ਲਾਵਾਂ ਪੜ੍ਹੀਆਂ ਜਾਂਦੀਆਂ, ਉਹਨਾਂ ਦੀ ਰਚਨਾ ਕਿਹਨਾਂ ਨੇ ਕੀਤੀ ਸੀ? ਤਾਂ ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਨੇ ਕੀਤੀ ਸੀ। ਸ਼੍ਰੀ ਗੁਰੂ ਅਮਰਦਾਸ ਜੀ ਨੇ ਅਕਬਰ ਨੂੰ ਯਮੁਨਾ ਅਤੇ ਗੰਗਾ ਪਾਰ ਕਰਨ ਵਾਲੇ ਗੈਰ ਮੁਸਲਮਾਨਾਂ ਲਈ ਟੋਲ ਟੈਕਸ ਮੁਆਫ ਕਰਨ ਲਈ ਪ੍ਰੇਰਿਆ, ਤਾਂ ਫਿਰ ਅਕਬਰ ਨੇ ਕੀ ਹੈ, ਮਾਫ ਕਰ ਦਿੱਤਾ ਸੀ। ਤੇ ਅਕਬਰ ਨੇ ਜਿਹੜਾ ਕਿਸਾਨਾਂ ਦੁਆਰਾ ਅਦਾ ਕੀਤੇ ਜਾਣ ਵਾਲੇ ਜ਼ਮੀਨੀ ਮਾਲੀਏ ਨੂੰ ਵੀ ਕੀ ਹੈ, ਜਿਹੜਾ ਕਿਸਾਨਾਂ ਉੱਤੇ ਟੈਕਸ ਲੱਗਦਾ ਸੀ, ਉਹਨੂੰ ਵੀ ਕੀ ਹੈ, ਮਾਫ ਕਰਤਾ ਸੀ। ਗੁਰੂ ਜੀ ਦੀਆਂ ਰਚਨਾਵਾਂ 907 ਸ਼ਬਦ 17 ਰਾਗਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ।
ਚਾਰ ਗੁਰੂ ਜੀ ਦੀਆਂ ਵਾਰਾਂ ਰਾਮਕਲੀ, ਗੁਜਰੀ, ਸੂਹੀ ਤੇ ਮਾਰੂ। ਗੁਰੂ ਜੀ ਨੇ ਆਨੰਦ ਸਾਹਿਬ, ਆਨੰਦ ਸਾਹਿਬ ਦੀਆਂ ਕਿੰਨੀਆਂ ਪੌੜੀਆਂ ਨੇ? 40 ਪੌੜੀਆਂ ਨੇ। ਉਹਦੀ ਰਚਨਾ ਕੀਤੀ ਆਨੰਦ ਸਾਹਿਬ ਦੀ, ਜੋ ਕੀ ਹੈ ਜਿਸ ਨੂੰ ਆਨੰਦ ਸਾਹਿਬ ਨੂੰ ਜਨਮ, ਵਿਆਹ ਜਾਂ ਹੋਰ ਖੁਸ਼ੀ ਦੇ ਮੌਕਿਆਂ ਤੇ ਉਚਾਰਨ ਕੀਤਾ ਜਾਂਦਾ ਹੈ। ਆਨੰਦ ਸਾਹਿਬ ਬਾਣੀ ਕਿਹੜੇ ਰਾਗ ਦੇ ਵਿੱਚ ਹੈ? ਰਾਮਕਲੀ ਰਾਗ ਦੇ ਵਿੱਚ ਹੈ। ਆਨੰਦ ਸਾਹਿਬ ਦੀਆਂ ਪੌੜੀਆਂ ਕਿੰਨੀਆਂ ਨੇ? 40। ਕਿਹੜੇ ਗੁਰੂ ਜੀ ਨੇ ਰਚਨਾ ਕੀਤੀ? ਤੀਜੇ ਗੁਰੂ ਜੀ ਨੇ। ਕਿਹੜੇ ਰਾਗ ਦੇ ਵਿੱਚ ਹੈ? ਰਾਮਕਲੀ ਰਾਗ। ਇਸ ਨੂੰ ਜਨਮ, ਵਿਆਹ ਜਾਂ ਹੋਰ ਖੁਸ਼ੀ ਦੇ ਮੌਕਿਆਂ ਦੇ ਸਮੇਂ ਤੇ ਕੀ ਹੈ? ਉਚਾਰਨ ਕੀਤਾ ਜਾਂਦਾ ਹੈ। ਗੁਰੂ ਜੀ ਨੇ ਗੋਇੰਦਵਾਲ ਸਾਹਿਬ ਸ਼ਹਿਰ ਵਸਾਇਆ ਸੀ। ਸਤੰਬਰ 1574 ਦੇ ਵਿੱਚ ਆਪ ਜੀ ਨੇ ਆਪਣੇ ਜਵਾਈ ਭਾਈ ਜੇਠਾ ਜੀ, ਦੇਖੋ ਆਪਣੀ ਪੁੱਤਰੀ ਬੀਬੀ ਭਾਨੀ ਜੀ ਦਾ ਵਿਆਹ ਕਿਹਦੇ ਨਾਲ ਕੀਤਾ ਸੀਗਾ? ਭਾਈ ਜੇਠਾ ਜੀ ਨਾਲ। ਤਾਂ ਗੁਰੂ ਜੀ ਦੇ ਕੀ ਲੱਗੇ ਜਵਾਈ? ਭਾਈ ਜੇਠਾ ਜੀ। ਬਾਅਦ ਚੋਂ ਨਾਮ ਕੀ ਪੈ ਗਿਆ ਸੀ? ਸ਼੍ਰੀ ਗੁਰੂ ਰਾਮਦਾਸ ਜੀ। ਉਹਨਾਂ ਨੂੰ ਆਪਣਾ ਕੀ ਉੱਤਰਾਧਿਕਾਰੀ ਚੁਣਿਆ। ਜੋਤੀ ਜੋਤ ਸਤੰਬਰ 1574 ਦੇ ਵਿੱਚ ਗੋਇੰਦਵਾਲ ਸਾਹਿਬ ਵਿਖੇ ਗੁਰੂ ਜੀ ਕੀ ਹੈ? ਜੋਤੀ ਜੋਤ ਸਮਾ ਗਏ। ਗੋਇੰਦਵਾਲ ਸਾਹਿਬ ਵਿਖੇ ਗੁਰੂ ਜੀ ਨਾਲ ਸੰਬੰਧਿਤ ਚੁਬਾਰਾ ਸਾਹਿਬ ਗੁਰਦੁਆਰਾ ਵੀ ਬਣਿਆ ਹੋਇਆ, ਜਿੱਥੇ ਗੁਰੂ ਜੀ ਜੋਤੀ ਜੋਤ ਸਮਾਏ ਤੇ ਗੁਰੂ ਜੀ ਨੇ ਫੋਰਥ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਗੱਦੀ ਦਿੱਤੀ ਸੀ। ਗੋਇੰਦਵਾਲ ਸਾਹਿਬ ਵਿਖੇ ਗੁਰਦੁਆਰਾ ਕਿਹੜਾ ਗੁਰਦੁਆਰਾ? ਚੁਬਾਰਾ ਸਾਹਿਬ। ਹੋਰ ਮਹੱਤਵਪੂਰਨ ਪੁਆਇੰਟ ਦੇਖੀਏ, ਕੜਾਹ ਪ੍ਰਸ਼ਾਦ ਦੀ ਪ੍ਰਥਾ ਕਿਹਨਾਂ ਨੇ ਸ਼ੁਰੂ ਕੀਤੀ ਸੀ? ਥਰਡ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਨੇ ਸਰੋਪਾ ਪ੍ਰਥਾ ਸ਼ੁਰੂ ਕੀਤੀ ਸੀ ਗੁਰੂ ਜੀ ਨੇ। ਗੁਰੂ ਜੀ ਨੇ ਗੁਰੂ ਰਾਮਦਾਸ ਜੀ ਨੂੰ ਵਰਦਾਨ ਦਿੱਤਾ ਸੀ ਕਿ ਅੱਗੇ 7 ਪੀੜ੍ਹੀਆਂ ਗੱਦੀ ਜਿਹੜੀ ਸੰਭਾਲਣਗੀਆਂ, ਉਹ ਵੰਸ਼ਿਕ ਗੱਦੀ ਹੋਏਗੀ। ਗੱਦੀ ਕੀ ਹੈ? ਵੰਸ਼ ਦੇ ਵਿੱਚ ਹੀ ਰਹੇਗੀ। ਮੰਜੀ ਦੀ ਛੋਟੀ ਇਕਾਈ ਨੂੰ ਕੀ ਕਿਹਾ ਜਾਂਦਾ ਹੈ? ਪੀੜ੍ਹੀ ਕਿਹਾ ਜਾਂਦਾ ਹੈ। ਧੰਨਵਾਦ ਜੀ। ਅੱਜ ਦੀ ਕਲਾਸ ਆਪਣੀ ਇੰਨੀ ਰਹੇਗੀ। ਸਾਰਿਆਂ ਨੇ ਕਲਾਸ ਦਾ ਰਿਸਪੌਂਸ ਜ਼ਰੂਰ ਦੇਣਾ, ਕਮੈਂਟ ਬਾਕਸ ਦੇ ਅੰਦਰ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਆ ਕਰੋ। ਤੁਹਾਨੂੰ ਸਾਰੀਆਂ ਕਲਾਸਿਸ ਕਿਵੇਂ ਦੀਆਂ ਲੱਗ ਰਹੀਆਂ, ਰਿਸਪੌਂਸ ਜ਼ਰੂਰ ਦਿਆ ਕਰੋ। ਜੇਕਰ ਤੁਸੀਂ ਇਸ ਕਲਾਸ ਦਾ PDF ਲੈਣਾ ਚਾਹੁੰਦੇ ਹੋ ਤਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਸ਼ੇਅਰ ਕਰ ਰਹੀ ਹਾਂ, WhatsApp ਦਾ ਲਿੰਕ ਵੀ, ਉੱਥੇ ਤੁਹਾਨੂੰ PDF ਮਿਲੇਗਾ ਤੇ Telegram ਦਾ ਵੀ ਲਿੰਕ ਪਾਇਆ ਹੋਇਆ, ਉੱਥੋਂ ਤੁਸੀਂ PDF ਲੈ ਸਕਦੇ ਹੋ। ਧੰਨਵਾਦ ਜੀ।